ਸਾਜਰੇ ਸਾਜਰੇ ਖੜੇ ਆ ਬਈ ਪੰਪ ਤੇ, ਹਾਲੇ ਹੁਣੇ ਪੰਪ ਖੋਲੇ ਆ, ਪੈ ਰਿਹਾ ਤੇਲ ਤੇ ਉਹ ਤੋਂ ਬਾਅਦ ਚੱਲਦੇ ਆ ਜਿਮ। ਠੀਕ ਹੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਕਾਇਮ ਆ ਸਾਰੇ? ਬਲੌਗ ਬਾਈ ਇੱਕ ਨੇ ਸਟਾਰਟਿੰਗ ਕਰ ਦਿਆ ਕਰਨੀ ਹੁਣ, ਕਿਆ ਸਾਲਾ ਰੋਜ਼ ਇਹ ਕਬੂਤਰ ਕਬੂਤਰ ਕਰੀ ਜਾਈਏ। ਤੇ ਚੱਲਦੇ ਆ ਕੋਈ ਨਹੀਂ ਜਿਮ, ਜਿਮ ਜਾ ਕੇ ਮਿਲਦੇ ਆ ਫਿਰ। ਹੇਡੋਂ ਪਹੁੰਚ ਗਏ ਵੀ ਹੇਡੋਂ, ਤੇ ਸਵੇਰੇ ਸਵੇਰੇ ਕਤੀੜ ਫਿਰਦੀ ਆ ਕਹਿੰਦੇ ਰੋਡ ਦੇ ਉੱਪਰ।
ਆਹ ਦੇਖੋ ਵੀਰੇ, ਕਤਲੇਆਮ ਹੋਇਆ ਪਤਾ।
ਆ ਗਏ ਉਹ ਮੈਸ ਮਾਰੀ ਹੋਈ ਆ।
ਓਹੋ, ਮੈਸ ਮਰੀ ਹੋਈ ਆ।
ਹੈਂ ਸਾਲਾ ਕੋਈ ਚੱਕਦਾ ਵੀ ਚੱਕਿਆ ਵੀ ਨਹੀਂ।
ਨਾ।
ਉੱਕਣੇ ਬਈ ਰੋਡ ਤੇ ਮੈਸ ਮਰੀ ਪਈ ਆ, ਕੁੱਤੇ ਲੱਗੇ ਆ ਖਾਣ ਉਹਨੂੰ। ਯਾਰ ਮੈਸ ਤਾਂ ਇੱਕਣ ਕੋਈ ਛੱਡਦਾ ਨਹੀਂ, ਚੱਲ ਗਏ ਤਾਂ ਮੰਨਿਆ ਗਏ ਛੱਡ ਦਿੰਨੇ ਆ ਨਾ, ਪਤਾ ਨਹੀਂ ਬਈ ਹੁਣ ਕੀ ਚੱਕਰ ਹੋਊ। ਚਲੋ ਚੱਲਦੇ ਆ ਆਪਾਂ ਸਿੱਧਾ ਜਿੰਮ ਨੂੰ। ਲੋ ਬਾਈ ਜਿੰਮ ਜੁੰਮ ਲੱਗ ਗਈ, ਕਰਨ ਲਾ ਰਿਹਾ ਉਹ ਦੇਖੋ ਪ੍ਰੋਟੀਨ ਪੀ ਲਈ ਹੁਣ। ਘਰ ਪਹੁੰਚ ਗਏ ਬਈ ਜਿੰਮ ਜੁੰਮ ਲਾ ਕੇ, ਤੇ ਪਹਿਲਾਂ ਗੇੜਾ ਮਾਰ ਲਈਏ ਅੰਦਰ। ਕਬੂਤਰੀ ਦੇਖਣੀ ਆਪਾਂ ਨੇ, ਲਾਲ ਸਿਰੀ ਸੈੱਟ ਹੈ ਆ, ਜਾਲੀ ਜੀ ਵਧੀਆ ਦਿਖਦੇ ਆ ਹੁਣ ਕਬੂਤਰ, ਨਾਲੇ ਹਵਾ ਐਨ ਕ੍ਰਾਸ ਹੁੰਦੀ ਆ। ਹਾਂ ਬਈ ਧਰਿਆ ਕਿਸੇ ਨੇ ਅੰਡੇ? ਹਾਂ ਜਿਹੜਾ ਜੱਸਾ ਕਹਿੰਦਾ ਉਹ ਧਰ ਲਿਆ, ਉਹ ਨੇ ਵੀ ਧਰ ਲਿਆ ਹੈ, ਤਾਂ ਇਕੱਲੇ ਧਰ ਲਿਆ। ਆਹ ਜੋੜੇ ਨੇ ਨਹੀਂ ਧਰਿਆ ਹਲੇ ਯਾਰ। ਕਬੂਤਰੀ ਆ ਬੈਠੀ ਆ, ਸੈੱਟ ਆ ਹੁਣ ਤਾਂ, ਓਕੇ ਆ। ਹਾਂ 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 ਹਾਂ, ਚਲੋ ਸੈੱਟ ਨੇ ਬਾਈ। ਪਾਣੀ ਪੂਣੀ ਪਾਇਆ ਹੋਇਆ ਕੱਲ ਵਾਲਾ ਦਵਾਈ ਵਾਲਿਆਂ ਨਾਲੇ ਪੀ ਲੈਣਗੇ ਕੋਈ ਨਾ, ਅੱਜ ਫਿਰ ਵਿਹਲਾ ਕਰ ਦਾਂਗੇ ਇਹਨੂੰ। ਮੈਂ ਨਲਾਤੀਆਂ ਪਾਊ ਹੈ, ਠੀਕ ਹੈ। ਤੇਲ ਹੁਣ ਨਾ ਲਾਈ ਸਾਲਿਆ, ਤੇਲ ਦਾ ਦੇਖ ਕਿਵੇਂ ਨਾਸ ਮਾਰਤਾ ਦਾ। ਚਲੋ ਬਈ ਘੁੰਮਣ ਫਿਰਨਗੇ ਕਬੂਤਰ, ਮੈਂ ਇਹਨੇ ਕੰਮ ਕਰਨ ਵੇਖਦਾ, ਠੀਕ ਹੈ। ਫੇਰ ਸ਼ਾਇਦ ਮੋਹਾਲੀ ਜਾਈਏ ਡਰੋਨ ਕੈਮਰਾ ਦੇਖਣ, ਡਰੋਨ ਕੈਮਰਾ ਲੈਣਾ, ਦੇਖਿਓ ਫਿਰ ਕਬੂਤਰਾਂ ਦਾ ਸਿਰਾ ਵਿਊ ਆਉਂਦੇ ਉੱਪਰੋਂ, ਜਦ ਉੜਿਆ ਕਰਨਗੇ ਨਾਲੇ ਡਰੋਨ ਕੈਮਰਾ ਛੱਡਿਆ ਕਰਾਂਗੇ, ਠੀਕ ਹੈ। ਪਹੁੰਚ ਗਏ ਬਾਈ ਗਰਾਊਂਡ 'ਚ, ਤਾਂਤੀ ਕਰ ਰਿਹਾ ਕੌਲਿਆਂ ਦੀ ਸੈਟਿੰਗ ਜੀ, ਤੇ ਇੱਧਰ ਐਂਗਲਾਂ ਵੱਢ ਹੋ ਰਹੀਆਂ, ਮਿਸਤਰੀ ਸਾਹਿਬ ਲੌਕਟ ਲਵਾ ਰਹੇ ਆ। ਚੱਲਦੇ ਆ ਕੋਈ ਨਹੀਂ ਗੇੜਾ ਮਾਰ ਕੇ। ਜੱਸਾ ਸਿੰਘ ਬਈ ਚੱਲਿਆ ਦੈੜ ਛੱਡਣ ਮੈਸਾਂ ਨੂੰ, ਭਾਊ ਇੰਨਾ ਪਾਉਂਦਾ ਦੈੜ, ਹਲੇ ਉਧਰੋਂ ਥੈਲੇ ਲੱਦਣੇ ਆ, ਉਧਰੋਂ ਥੈਲੇ ਥੂਲੇ ਚਕਾ ਦਈਏ ਭਾਊ ਨੂੰ, ਫਿਰ ਨਹਾ ਧੋ ਕੇ ਚੱਲਦੇ ਆ। ਚੱਲ ਚੱਲ ਅੱਗੇ ਕਰ ਲੈ ਅੱਗੇ, ਚੱਲ ਬਸ। ਕਾਹਦਾ ਥੈਲਾ ਇਹ? ਧਾਨਾਂ ਦਾ। ਚੱਲ ਇਹਦਾ ਹੌਲਾ ਹੈ ਨਾ, ਰੱਖ ਦੇ ਕੋਈ ਨਾ, ਇੱਥੇ ਨੂੰ ਰੱਖ ਦੇ ਉੱਪਰੋਂ ਹੀ। ਬਸ ਠੀਕ ਆ। ਚਲੋ ਬਾਈ ਲਦਾ ਦਈਏ ਸਮਾਨ ਇਹਨੂੰ, ਫਿਰ ਨਹਾਈਏ ਧੋਈਏ। ਜਾ ਰਹੇ ਆ ਬਾਈ ਚੰਡੀਗੜ੍ਹ ਨੂੰ ਤੇ ਕਰਨ ਨੇ ਕਰਾਤਾ ਸਾਨੂੰ ਲੇਟ, ਕਰਨ ਆਇਆ ਡੇਢ ਘੰਟਾ ਲੇਟ।
ਡੇਢ ਘੰਟਾ
ਬਾਰਾਂ ਵਜੇ ਦਾ ਟਾਈਮ ਤਾਂ ਕਰਨ ਆਇਆ ਡੇਢ ਤੋਂ ਵੀ ਦੋ ਵੱਜਣੇ ਵਾਲੇ ਆ ਮੈਨੂੰ ਲੱਗਦਾ ਹੁਣ। ਤੇ ਕੋਈ ਨਹੀਂ, ਚੱਲ ਅੱਜ ਸਾਰਾ ਖਰਚਾ ਇਹਦੇ ਸਿਰੇ ਆ, ਠੀਕ ਆ।
ਭੁੱਲਾਂ ਚੁੱਕਾਂ ਮਾਫ ਅੱਜ ਦੀਆਂ।
ਭੁੱਲਾਂ ਚੁੱਕਾਂ ਮਾਫ ਨਹੀਂ ਵੀਰੇ, ਹਾਂ ਅੱਜ ਦੀਆਂ ਕਿੱਥੇ ਮਾਫ, ਤੈਂ ਸਾਡਾ ਦਰਵੇਸ਼ ਬੰਦਿਆਂ ਦਾ ਟਾਈਮ ਖਰਾਬ ਕਰਿਆ।
ਅੱਜ ਦੀਆਂ ਨਹੀਂ ਮਾਫ ਹੋਣੀਆਂ।
ਤੇ ਚਲੋ ਚੱਲਦੇ ਆ ਆਪਾਂ। ਪਹੁੰਚ ਗਏ ਬਾਈ ਕੈਮਰਾ ਸਟੋਰ। ਕਰਨ ਧੂੜੇ ਕੱਢਤੀ ਰੇਟ ਦੀਆਂ।
ਵੀਰੇ ਹੋਰ ਕਿਆ ਯਾਰ।
ਹਾਂ ਚਲੋ ਬਾਈ, ਹਾਂ ਕਰਦੇ ਆ ਟਰਾਈ, ਤੁਹਾਨੂੰ ਦੱਸਦੇ ਆ ਬਾਕੀ।
ਦਿਲ ਜੇ ਤੋੜਤਾ ਉਹਨੇ। ਲੈ ਕੇ ਜਾਵਾਂਗੇ ਬਸ।
ਲੈ ਮਿੱਤਰੋ, ਡਰੋਨ ਕੈਮਰੇ ਦਾ ਵੀ ਤੁਹਾਨੂੰ ਦੱਸਦੇ ਆ ਕਹਾਣੀ ਮਾੜੀ ਜੀ। ਤੇ ਅਲਟਰਾ ਵਾਚ ਲੈ ਲਈ ਤੇ ਏਅਰਪੋਡ ਪ੍ਰੋ ਲੈ ਲਏ, ਠੀਕ ਆ। ਤੇ ਚਲੋ ਚੱਲਦੇ ਆ। ਤੁਰ ਪਏ ਬਾਈ ਆਪਾਂ ਚੰਡੀਗੜ੍ਹ ਤੋਂ। ਤੇ ਡਰੋਨ ਕੈਮਰਾ ਨਹੀਂ ਲਿਆ ਆਪਾਂ ਨੇ, ਕਿਉਂਕਿ ਡਰੋਨ ਕੈਮਰੇ ਦਾ ਸਿਸਟਮ ਥੋੜਾ ਜਿਹਾ ਸਹੀ ਨਹੀਂ ਲੱਗਿਆ ਸਾਨੂੰ। ਰੇਟ ਚਲੋ ਠੀਕ ਤਾਂ ਫਿਰ ਵੀ ਮਿਲਦਾ ਤਾਂ ਸੱਠ ਤੋਂ ਪੈਂਹਠ ਹਜ਼ਾਰ ਦੇ ਵਿੱਚ ਵਿੱਚ, ਜਿਹੜਾ ਕਿਹੜਾ ਡੀ ਜੀ ਦਾ ਹਨਾ। ਹਾਂ ਤੇ ਸੈੱਟ ਨਹੀਂ ਆਇਆ ਕਿਉਂਕਿ ਉਹਦਾ ਸਰਟੀਫਿਕੇਟ ਨਹੀਂ ਤਾਂ ਮਿਲਦਾ ਨਾਲ, ਕਿਉਂਕਿ ਆਪਾਂ ਸਰਟੀਫਿਕੇਟ ਤੋਂ ਬਿਨਾਂ ਨਹੀਂ ਲੈਣਾ, ਠੀਕ ਨਹੀਂ, ਕਿਉਂਕਿ ਆਪਾਂ ਚਲਾ ਨਹੀਂ ਸਕਦੇ ਹਨਾ। ਇੱਕ ਲੈ ਲਈ ਫਿਰ ਆਪਾਂ ਨੇ ਅਲਟਰਾ ਵਾਚ ਐਪਲ ਦੀ, ਇੱਕ ਲੈ ਲਈ ਆਈਪੋਡ ਐਪਲ ਦੇ ਪ੍ਰੋ, ਤੇ ਇੱਕ ਲਿਆ ਆਪਾਂ ਨੇ ਮਾਈਕ, ਮਾਈਕ ਆ ਜਿਹੜਾ ਇੱਥੇ ਲਾਉਣੇ ਹੁੰਦੇ ਆ ਆਵਾਜ਼ ਜੀ ਨੂੰ ਵਲੌਗਿੰਗ ਵਾਲੇ। ਤੇ ਉਹ ਜਾ ਕੇ ਤੁਹਾਨੂੰ ਦੱਸਦੇ ਆ ਫਿਰ ਹਨਾ, ਚਲਾ ਕੇ ਵੀ ਦੇਖਾਂਗੇ। ਤੇ ਹੁਣ ਚੱਲਦੇ ਆ ਕੁਝ ਖਾ ਪੀ ਲਈਏ, ਠੀਕ ਹੈ। ਪੈਸੇ ਬਹੁਤ ਲੱਗ ਗਏ, ਲੱਗ ਗਿਆ ਮੈਂ ਕਹਿੰਦਾ ਲੱਖ ਸਵਾ ਲੱਖ ਰੁਪਈਆ। ਨਹੀਂ ਨਹੀਂ ਜਾ ਕੇ ਦੱਸਦੇ ਆ ਤੁਹਾਨੂੰ, ਠੀਕ ਹੈ। ਪਹੁੰਚ ਗਏ ਬਈ ਆਪਾਂ ਘਰ, ਸਮਾਨ ਤੁਹਾਨੂੰ ਬਾਅਦ ਚੋਂ ਦਿਖਾਉਣੇ ਆ, ਠੀਕ ਹੈ। ਤੇ ਚੱਲਦੇ ਆ ਹੁਣ, ਹੋ ਜੀਏ ਫਰੈਸ਼ ਜੀ। ਮੀਂਹ ਆ ਗਿਆ ਬਈ, ਆਹ ਦੇਖੋ ਕਬੂਤਰ ਦਾਣੇ ਚੁਗ ਰਹੇ ਨੇ। ਚਾਹ ਪਾਣੀ ਪੀ ਲਿਆ ਆਪਾਂ, ਹੁਣ ਫਰੀ। ਸਮਾਨ ਤੁਹਾਨੂੰ ਰਾਤ ਨੂੰ ਦਿਖਾਊਂਗਾ ਘੜੀ ਘੁੜੀ ਜੀ, ਠੀਕ ਹੈ। ਤੇ ਉੱਪਰਲੇ ਕਬੂਤਰਾਂ ਨੂੰ ਜੱਸਾ ਦਾਣਾ ਦੂਣਾ ਪਾਇਆ ਆ, ਪਾਣੀ ਪਾਇਆ ਆ। ਕਬੂਤਰ ਸਾਰੇ ਕਾਇਮ ਨੇ। ਆਂਡੇ ਉਹ ਤੁਹਾਨੂੰ ਦਿਖੇ ਰਹੇ ਹੋਣੇ, ਉਹ ਦੇਖੋ ਇਹਨੇ ਵੀ ਰੱਖਿਆ ਹੋਇਆ ਆਂਡਾ। ਭਾਊ ਸਿੰਘ ਲੱਗਿਆ। ਨੂਰੀ ਆ ਨੂਰੀ, ਠੀਕ ਹੈ। ਤੇ ਚਲੋ ਬਾਈ ਹੁਣ ਦੇਖਦੇ ਆ ਕੋਈ ਕੰਮ ਕਾਰ, ਚੱਲਦੇ ਆ ਗਰਾਊਂਡ ਵੱਲ, ਗੇੜਾ ਮਾਰਦੇ ਆ ਜਾਂ ਮੋਟਰ ਤੇ ਮਾਰਦੇ ਆ, ਦੇਖਦੇ ਆ ਕੀ ਕਰਨਾ, ਠੀਕ ਆ ਬਾਈ। ਹੋਰੇ ਕੰਮਕਾਰ ਚੱਲ ਜਗੇ ਤੇ ਅੱਜ ਦਾ ਤੇ ਬਲੌਗ ਅੱਧ ਵਿਚਾਲਾ ਜਿਹਾ ਹੀ ਰਹਿ ਗਿਆ। ਤੇ ਹੁਣ ਆਪਾਂ ਮਾੜਾ ਜਿਹਾ ਕਬੂਤਰਾਂ ਵੱਲ ਗੇੜਾ ਮਾਰ ਲਈਏ, ਚੈੱਕ ਕਰ ਲਈਏ ਮਾੜੇ ਜਿਹੇ ਆਪਣੇ ਆਪਣੇ ਖਾਨੇ ਸਹੀ ਨੇ, ਓਕੇ ਰਿਪੋਰਟਾਂ। ਇਹਨਾਂ ਦਾ ਲਾ ਦਈਏ ਕੁੰਡਾ। ਠੰਡ ਤਾਂ ਵੈਸੇ ਘਟ ਗਈ ਹੁਣ, ਇੰਨੀ ਬਾਹਲੀ ਹੈ ਨਹੀਂ ਠੰਡ। ਤੇ ਚਲੋ ਬਾਹਰਲੇ ਨੂੰ ਲਾ ਦਈਏ ਜਿੰਦਾ। ਤੇ ਸਵੇਰੇ ਕਰਦੇ ਆਂ ਬਲੌਗ ਕੰਟੀਨਿਊ, ਠੀਕ ਆ। ਤੇ ਕਰੀਏ ਹੁਣ ਰੈਸਟ, ਸਵੇਰੇ ਕਰਾਂਗੇ ਬਲੌਗ ਨੂੰ ਕੰਟੀਨਿਊ। ਬਲੌਗ ਨੂੰ ਕਰਦੇ ਆਂ ਕੰਟੀਨਿਊ ਬਈ, ਫੇਰ ਵੀ ਲੇਟ ਹੋ ਗਿਆ ਕੰਮ। ਤੇ ਆਪਾਂ ਲਾਉਣਾ ਹੈ ਕਬੂਤਰਾਂ ਦੇ ਰੰਗ, ਕਿੰਨਾ ਦੋ ਕਬੂਤਰਾਂ ਦੇ ਉਹਨਾਂ ਦੇ, ਬਾਕੀ ਜੋੜਿਆਂ ਦੇ ਦੇਖਦੇ ਆ ਹਨਾ। ਆ ਜੱਸੇ ਆ ਜਾ ਹੁਣ, ਕਿੱਦਾਂ ਚੱਲ ਡੱਕਾ ਚੱਕ ਲਾ ਕੋਈ, ਆਹੀ ਚੱਕ ਲੈ, ਇਧਰੋਂ ਚੱਕ ਲੈ, ਦੇਖ ਲੈਂਦੇ ਆ, ਚੱਲ ਆ ਜਾ। ਤੇ ਮਾੜਾ ਜਿਹਾ ਨੂਰੀ ਵੱਲ ਗੇੜਾ ਮਰਾ ਦਈਏ ਤੁਹਾਡਾ। ਨੂਰੀ ਆ ਹਰਾ ਇੱਥੇ ਰੱਖਿਆ ਹੋਇਆ ਓਏ, ਐ ਪਛਾੜੀਆਂ ਲਾਈ ਖੜੀ ਐ। ਵੈਰੀ ਗੁੱਡ, ਠੀਕ ਹੈ। ਅੱਖਾਂ ਕੱਢਦੀ ਐ ਨੂਰੀ, ਕੱਢਦੀ ਐ ਅੱਖਾਂ, ਕਹਿੰਦੀ ਆਪ ਤੁਸੀਂ ਫਿਰਦੇ ਆ, ਮੈਨੂੰ ਬੰਨਿਆ ਹੋਇਆ ਲੱਤਾਂ ਵੀ ਮੇਰੀਆਂ। ਚੱਲ ਗਲ ਤਾਂ ਬੰਨਣਾ ਹੀ ਤਾਂ ਲੱਤਾਂ ਹੀ ਬੰਨਤੀਆਂ ਜੱਸੇ ਨੇ। ਤੇ ਕਬੂਤਰ ਰੱਜੇ ਰੁੱਜੇ ਬੈਠੇ ਐਨ ਬਾਈ, ਪੂਰਾ ਐਨ ਦੇਖਭਾਲ ਕਰ ਰਹੇ ਆ ਆਂਡਿਆਂ ਦੀ। ਜੱਸੇ ਟਾਂਕਾ ਫੜ ਲੈ ਇੱਕ ਤਾਂ ਹਨਾ,
ਹਾਂ ਜੀ,
ਹੋਰ ਕਿਹਦੇ ਲਾਉਣਾ?
ਡੱਬਾ ਵੀ ਸਾਰਾ ਆਇਆ ਬੈਠਾ।
ਹੂੰ, ਡੱਬੇ ਦੇ ਤਾਂ ਕਿਆ ਲਾਉਣਾ। ਚਲੋ ਬਾਈ ਦੇਖਦੇ ਆ ਕਿਹੜੇ ਕਿਹੜੇ ਕਬੂਤਰ ਦੇ ਰੰਗ ਲੱਗਣਾ, ਪਹਿਲਾਂ ਫੜ ਲਈ ਉਹਨਾਂ ਨੇ, ਠੀਕ ਹੈ। ਆ ਤਾਂ ਬਾਈ ਕੰਮ ਗੜਬੜ ਹੋ ਗਿਆ। ਜਿਹੜਾ ਆਪਣਾ ਸਪਰੇਅ ਵਾਲਾ ਕਲਰ ਤਾਂ ਨੀਲਾ, ਉਹ ਮੈਂ ਸ਼ੀਸ਼ੀ ਚੱਕੀ ਇੱਥੇ ਲੱਗ ਗਿਆ, ਮੈਂ ਕਿਹਾ ਕਿਤੇ ਇੰਕ ਹੈ ਹਨਾ, ਜਦ ਦੇਖਿਆ ਰੰਗੇ ਰੰਗ ਦੇਖੋ ਜੰਮਿਆ ਪਿਆ ਦਾ। ਤੇ ਚਲੋ ਹੁਣ ਦੇ ਮੈਨੂੰ ਲੱਗਦਾ ਤਾਂ ਹੈ ਨਹੀਂ ਵੀ ਇਹ ਸਾਫ਼ ਹੋਊਗਾ, ਚਲੋ ਕੋਈ ਗੱਲ ਨਹੀਂ, ਟਰਾਈ ਕਰਦੇ ਆਂ।
ਇੰਨਾ ਲੱਗ ਗਿਆ।
ਤੇ ਆਹ ਦੇਖ ਬਹੁਤ ਹੀ ਫੈਲ ਗਿਆ ਤਾਂ, ਲੈ ਦੇਖੀ
ਬੱਲੇ ਬੱਲੇ,
ਜਾਂ ਤਾਂ ਗੂੜਾ ਜਾਂ ਤਾਂ ਧੋਤੇ ਤੇ ਹੁਣ ਇੰਨਾ ਫੈਲ ਗਿਆ।
ਨਾਲ ਦੀ ਪੂੰਛ ਨੂੰ ਲਾ।
ਪੂਛ ਨੂੰ ਕਿੱਥੇ ਲੱਗਣੇ ਇਹਨੂੰ?
ਨਹੀਂ,
ਨਹੀਂ ਚਲੋ ਕੋਈ ਨਾ, ਲਾਉਨੇ ਆਪਾਂ ਦੂਜੇ ਲੋਟ। ਕੌਲੀ ਲੱਭੀ ਨਹੀਂ?
ਉਹ ਉਹਦੇ ਡੱਕੇ ਉਹਦੇ ਵਿੱਚ ਡਬੋਲਣੇ।
ਹਾਂ ਸ਼ੀਸ਼ੀ ਦੇ ਵਿੱਚੇ
ਹਾਂ ਜੀ, ਤੇ ਕੌਲੀ ਨਹੀਂ, ਕੌਲੀ ਲੈ ਆਵਾਂ ਚੱਕ ਲਿਆ।
ਖੜ ਜਾ ਫਿਰ, ਹੁਣ ਇਹਨੂੰ ਖੋਲਣਾ ਹੀ ਪੈਣਾ। ਇੱਕ ਮਿੰਟ। ਆਹ ਦੇਖੋ ਐਵੇਂ ਬਣਿਆ ਹੈ ਤਾਂ ਜਿਵੇਂ ਇੰਕ ਹੁੰਦੀ ਹੈ। ਲੈ ਲੈ ਦੇਖੋ, ਦੇਖੀ ਲਾ ਕੇ
ਡੱਕੇ ਤੇ ਲਾ ਦੇ।
ਓਏ ਨਹੀਂ ਓਏ, ਇਹਦਾ ਬਹੁਤ ਗਾੜਾ ਹੈ।
ਬਣਦੀ ਨਹੀਂ ਗੱਲ।
ਇਹ ਆਹ ਖੋਲ ਕੇ ਹੀ ਲਾਉਨੇ ਆ। ਚਲੋ ਇੱਕ ਮਿੰਟ ਬਾਈ, ਮੈਂ ਖੋਲ ਲਵਾਂ। ਲਓ ਵੀ ਮਿੱਤਰੋ, ਇਹਦੇ ਲਾਤਾ ਆਪਾਂ ਨੇ ਪੋਟੇ ਤੇ ਕਲਰ, ਠੀਕ ਹੈ?
ਹਾਂ ਜੀ, ਥੋੜ੍ਹੇ ਆਲੇ ਦੁਆਲੇ ਨੂੰ ਹੋਗਾ ਬਹੁਤ।
ਬਹੁਤ ਹੈ ਨਾ? ਨਹੀਂ ਨਹੀਂ, ਨਿਸ਼ਾਨ ਜਿਹਾ ਹੀ ਸੋਹਣਾ ਲੱਗਦਾ।
ਉੱਪਰ ਨੂੰ ਵਧਾ ਦੂੰ ਮੈਂ ਨਾ ਕਰ ਦੇਣਾ ਕੋਲ ਨੂੰ।
ਲੈ ਯਾਰ, ਤੂੰ ਤਾਂ ਪੰਗੇ ਕਰਾਈ ਜਾਂਦੇ। ਲੈ
ਹਾਂ,
ਕਰ ਲਾ ਚੌੜਾ
ਸੱਟ ਜੀ।
ਬਸ।
ਹਾਂ
ਓਕੇ ਯਾਰ, ਬਹੁਤ ਸੋਹਣਾ ਬਹੁਤ ਲੱਗਦਾ। ਇਹਨੂੰ ਸੁਕਾ ਲਾ ਹੁਣ, ਇੱਕ ਕਰ ਦਾਂਗੇ ਲਾਲ ਪੂੰਛ ਇਹਦੀ, ਹੈ ਨਾ?
ਹਾਂ
ਓਕੇ ਰਿਪੋਰਟਾਂ ਨੇ ਫਿਰ ਬਸ ਠੀਕ ਆ। ਕਿੰਨਾ ਸੁਨੱਖਾ ਹੋਇਆ ਹੋਇਆ ਤਾਂ ਕਬੂਤਰ ਦਾ, ਚਿੱਟਾ ਹੋਇਆ ਪਿਆ। ਤੇ ਉਹ ਕਬੂਤਰ ਵੀ ਨਿਕਲਿਆ ਬਾਹਰ ਬਾਈ। ਆਹ ਸਾਲਾ ਬਾਹਲਾ ਯਾਰ ਕੰਮ ਗੜਬੜ ਹੋ ਗਿਆ। ਚਲੋ ਕੋਈ ਚੱਕਰ ਨਹੀਂ। ਜੈਸੇ ਹੋਰ ਰੂ ਹੈਗੀ ਓਏ ਜੇਬ 'ਚ?
ਹਾਂ, ਜੇਬ 'ਚ।
ਫਿਰ ਹੁਣ ਦੂਜਾ ਡੱਕਾ ਤੋੜਨਾ ਪੈਣਾ ਹਨਾ।
ਹਾਂ,
ਚਲੋ ਬਾਈ, ਮੈਂ ਦੂਜਾ ਡੱਕਾ ਤੋੜਾਂ ਕਿਉਂਕਿ ਲਾਲ ਕਲਰ ਲਾਉਨੇ ਆਪਾਂ ਪੂੰਛ ਤੇ। ਲਓ ਜੀ ਮਿੱਤਰੋ, ਡੱਕਾ ਕਰ ਲਿਆ ਰੈਡੀ। ਇਹ ਰੈੱਡ ਕਲਰ 'ਚ ਪਾਉਣੇ ਆ ਇਹਨੂੰ। ਆਹ ਦੇਖੋ, ਰੈੱਡ ਕਰਦੇ ਆ ਪੂੰਛ ਨੂੰ। ਆਏ ਹਾਏ ਹਾਏ ਹਾਏ, ਟੌਰੀਓ ਕਰਦੇ ਹਾਂ।
ਟੋਰੀ ਟੋਰੀ ਕਰ ਦਿੰਦੇ।
ਲਾਲ ਟੌਰੀ, ਨੀਲਾ ਪੋਟਾ।
ਇਹ
ਖੜ ਜਾਓ ਬਾਈ, ਰੰਗ ਲੱਗੇ ਤੇ ਦਿਖਾਉਂਦੇ ਆ ਤੁਹਾਨੂੰ, ਠੀਕ ਹੈ? ਇੱਕਣ ਦਾ ਵਲੌਗ ਹੋ ਜਾਊਗਾ ਲੰਬਾ ਤੇ ਲੱਗੇ ਤੇ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਦੇਖੋ ਤਾਂ ਫਿਰ ਕਲਰ ਓਕੇ ਨਾ? ਰਿਪੋਰਟ ਕਾਲਾ ਹੀ ਲੱਗਦਾ ਵੋਟਾਂ ਨੂੰ, ਹਨਾ?
ਹਾਂ,
ਕਾਲਾ ਵੋਟਾ ਹੀ ਲੱਗਦਾ। ਬਹੁਤ ਸੋਹਣਾ ਰੰਗ ਲੱਗਿਆ ਟਾਂਕੇ ਕਬੂਤਰ ਦੇ, ਠੀਕ ਹੈ? ਬਸ ਗਰਦਨ ਇਹਨੂੰ ਸੁਕਾ, ਸੁੱਕ ਲੈਣ ਦੇ ਮਾੜਾ ਜਿਹਾ, ਬਾਅਦ ਚੋਂ ਹੀ ਛੱਡਦੇ ਆ, ਠੀਕ ਹੈ? ਸੁਕਾ ਲਾ। ਤੇ ਰੈੱਡ ਕਲਰ ਬਾਈ ਬਹੁਤ ਸੋਹਣਾ, ਜੇ ਸਪਰੇਅ ਨਾਲ ਮਾਰਦੇ ਆ ਨਾ, ਥੋੜਾ ਜਿਹਾ ਪਤਲਾ ਜਿਹਾ ਏ, ਫਿਰ ਆਲੇ ਦੁਆਲੇ ਨੂੰ ਖਿੰਡੀ ਜਾਂਦਾ ਸੀਗਾ। ਸੋਚਿਆ ਫਿਰ ਚੱਲ ਇਹਨੂੰ ਡੱਕੇ ਨਾਲ ਲਾਈਏ। ਉਹ ਦੂਜੇ ਦਾ ਰੰਗੇ ਬਹੁਤ ਗਾੜਾ ਜਿਹਾ ਹੋਇਆ ਹੋਇਆ ਤਾਂ ਤਾਂ ਹੀ ਹੱਥ ਉੱਥੇ ਜੇ ਲਿਬੜ ਗਏ। ਟਾਂਕਾ ਵੀ ਕਰਦਾ ਤਿੜ ਫਿੜ ਜੀ, ਪਰ ਉਹਦੇ ਲਾ ਨਹੀਂ ਸਕਦੇ ਨਾ ਉਹ, ਸੌਰੀ ਡੱਬਾ, ਕਿਉਂਕਿ ਡੱਬਾ ਤਾਂ ਪਹਿਲਾਂ ਹੀ ਡੱਬਾ, ਠੀਕ ਨਹੀਂ? ਉਹਦੇ ਕਿਆ ਲਾਉਣਾ ਰੰਗ। ਤੇ ਹੋਰ ਚਲੋ ਦੇਖਦੇ ਆਂ, ਕਬੂਤਰਾਂ ਦੇ ਇੱਕ ਦੋ ਦੇ ਗਾਨੀਆਂ ਜਿਹੀਆਂ ਪਾਉਣੀਆਂ, ਉਹ ਪਾਉਣੇ ਆ ਜੋੜੇ ਦੇ, ਠੀਕ ਹੈ? ਫਿਰ ਤੁਹਾਨੂੰ ਦਿਖਾਉਣੇ ਆ ਨਾਲ ਨਾਲ। ਲਾਲ ਚੀਨਾ ਕਬੂਤਰ ਫੜ ਲਿਆ ਵੀ ਜਿਹਦੇ ਆਪਾਂ ਪਿਛਲੀ ਵਾਰੀ ਹਰੀਆਂ ਗਾਨੀਆਂ ਪਾਈਆਂ ਦੀਆਂ ਜੋੜੇ ਦੇ, ਹਨਾ? ਤੇ ਹੁਣ ਪਾਵਾਂਗੇ ਤੇ ਰੈੱਡ ਗਾਨੀ। ਮੇਰੇ ਹਿਸਾਬ ਨਾਲ ਰੈੱਡ ਨਹੀਂ ਲੱਗਣੀ ਲੋਟ, ਰੈੱਡ ਕਲਰ ਪਤਲਾ ਓਏ। ਬਲੂ ਹੀ ਪਾ ਦਿੰਦੇ ਆ ਨਾ, ਬਲੂ ਪਾਉਣੇ ਆ ਬਈ। ਰੈੱਡ ਥੋੜਾ ਜਿਹਾ ਕਲਰ ਪਤਲਾ ਏ, ਉਹਦੇ ਕਰਕੇ ਲੱਗ ਨਹੀਂ ਰਹੀ। ਇਹਨੂੰ ਰੱਖ ਦਿੰਦੇ ਆਪਾਂ ਇੱਥੇ ਤੇ ਬਲੂ ਡੱਕਾ ਸਾਫ ਨੂੰ ਨਾ ਰਹਿਣ ਦੇ, ਫੈਲ ਜਾਣਾ ਇਹਨੇ।
ਸਾਫ ਕਰ।
ਚਲ ਓਕੇ ਆ, ਲਿਆ ਚੱਕ ਲਾ ਕਰ ਦੇਣਾ। ਆ ਦੇ ਬਲੂ ਲੱਗਦੀ ਹੈ ਨਾ ਘੈਂਟ। ਕੈਮਰਾ ਮੈਂ ਹੋਰੇ ਪਾਸੇ ਘੁਮਾਈ ਫਿਰਦਾ ਦਾ।
ਉੱਚੀ ਨਹੀਂ ਹੋਈ।
ਹੈ। ਉਹ ਖੜ ਜਾ,
ਬਸ
ਛੱਡ ਦੇ, ਐਸੀ ਛੱਡ ਦੇ ਬਾਹਰੇ। ਉਹ ਸਾਲਿਆ ਉੜਨਾ ਜਾਈ ਓਏ। ਲਓ ਬਈ,
ਲੱਗਿਆ ਹੋਇਆ ਤਾਂ ਇੱਧਰ ਹੀ ਲੱਗਿਆ ਹੋਇਆ।
ਲੱਗਿਆ ਤਾਂ ਹੋਇਆ ਪਰ ਹੁਣ ਡੁਆਇਆ ਨਹੀਂ ਨਾ। ਚੱਲ ਇਹਦੇ ਨਾਲ ਦੀ ਕਬੂਤਰੀ ਫੜ ਲਿਆ।
ਇਹਦੇ ਹੈਗੀ ਹਰੀ ਗਾਨੀ ਥੋੜੀ।
ਹਾਂ, ਹਰੀ ਗਾਨੀ ਥੋੜਾ ਜਿਹਾ ਨਿਸ਼ਾਨ ਰਹਿੰਦਾ ਇਹਦੇ। ਇਹ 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 ਆ ਕਿੰਨਾ ਸੋਹਣਾ ਰੰਗ ਲੱਗਦਾ ਓਏ, ਆਇਓ ਲੱਗਦਾ ਜਿਵੇਂ ਹੁਣੇ ਬਾਜੀ ਚ ਆਇਆ ਹੁੰਦਾ ਯਾਰ।
ਹਾਂ,
ਚਲੋ ਪਹਿਲਾਂ ਇਹਨੂੰ ਲਾ ਦਈਏ ਬਈ ਰੰਗ। ਉਹ ਹਿੱਲਣਾ, ਇੱਧਰ ਕਰ, ਇੱਧਰ ਕਰ।
ਸ਼ੌਕੀ
ਓਕੇ ਚਲੋ ਬਈ, ਛੱਡ ਦੇ ਇਹਨੂੰ ਵੀ ਹੁਣ। ਚੱਲ ਚਲੋ ਬਈ, ਰੰਗ ਦਾ ਤਾਂ ਕੰਮ ਹੋਇਆ ਖਤਮ, ਕੰਮ ਜਿਹਾ ਕੇ ਸਾਲੇ। ਤੇ ਰੁਕ ਜਾਓ, ਹੱਥ ਧੋ ਲਈਏ, ਠੀਕ ਹੈ, ਫੇਰ ਮਿਲਦੇ ਆਂ। ਠੀਕ ਹੈ ਬਈ, ਥੋੜਾ ਹੀ ਰਹਿ ਗਿਆ, ਨੌ ਵੀ ਕੱਟਣੇ ਵਾਲੇ ਆ, ਹੱਥ ਥੋੜੇ ਹੀ ਰਹਿ ਗਏ ਨੀਲੇ। ਕਬੂਤਰ ਫਿਰਦੇ ਨੇ ਬਾਹਰ, ਫਿਰ ਲੈਣ ਦੇ ਇਸੇ ਇਹਨਾਂ ਨੂੰ, ਹਨਾ।
ਕਬੂਤਰੇ ਕਰਨੀ ਕਿੰਨੀ ਆਉਂਦੀ।
ਹਾਂ, ਬਾਹਲੀ ਸੋਹਣੀ ਲੱਗਦੀ ਹੈ ਗਾਨੀ, ਦੇਖੋ ਬਾਈ, ਬਾਹਲੀ ਘੈਂਟ ਬਣ ਗਈ ਹੈ ਨਾ। ਕਬੂਤਰ ਕਿੱਥੇ ਉਹਦੇ ਨਾਲ ਦਾ? ਅੰਦਰ ਗਿਆ,
ਅੰਦਰ ਵੜਿਆ।
ਅੰਦਰ ਵੜ ਗਿਆ ਕਬੂਤਰ ਬਾਈ। ਤੇ ਬਲੌਗ ਦੀ ਐਂਡਿੰਗ ਕਰ ਦਿੰਨੇ ਯਾਰ, ਦੋ ਤਿੰਨ ਦਿਨ ਹੋ ਗਏ ਬਲੌਗ ਆ ਸਾਲਾ ਅੱਧ ਵਿਚਾਲਾ ਜਿਹੀ ਹੋਇਆ ਪਿਆ ਦਾ। ਤੇ ਮਿਲਾਂਗੇ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਬਲੌਗ। ਜੱਸੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ, ਇਹਨੇ ਤਾਂ ਵਿਚਾਰੇ ਨੇ ਕਹਿਣਾ ਨਹੀਂ, ਠੀਕ ਆ। ਬਲੌਗ ਇਹ ਪਾ ਦਿੰਦਾ ਪੰਜ ਚਾਰ ਦਿਨ ਮਗਰੋਂ, ਹੁਣ ਵੀ ਇਹਦਾ ਇੱਕ ਬਲੌਗ ਤਿਆਰ ਹੋ ਰਿਹਾ। ਤੇ ਚਲੋ ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਬੂਤਰ ਕਰ ਦਈਏ ਹੁਣ ਆਪਾਂ ਬੰਦ।